ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ O T T platform ਦੇ ਬਾਰੇ ਕਿ O T T ਤੇ ਤੁਸੀਂ ਕਿਹੜੀ ਫਿਲਮ ਨੂੰ ਬਹੁਤ ਸਾਰੀਆਂ ਲੈਂਗੁਏਜਸ ਦੇ ਵਿੱਚ ਦੇਖ ਸਕਦੇ ਹੋ, ਕਿਉਂਕਿ ਅ, ਪੰਜਾਬੀ ਫਿਲਮਾਂ ਦਾ ਤਾਂ ਹਰ ਕੋਈ ਮੁਰੀਦ ਹੁੰਦਾ ਹੈ, ਲੇਕਿਨ ਪੰਜਾਬੀ ਫਿਲਮ ਨੂੰ ਅ, ਜਿਸ ਵੀ ਤੁਸੀਂ ਅ, ਸ਼ਹਿਰ 'ਚ ਬੈਠੇ ਹੋ, ਜੋ ਵੀ ਤੁਹਾਡੀ ਲੈਂਗੁਏਜ ਹੈ, ਅਗਰ ਉਸ ਦੇ ਵਿੱਚ ਤੁਹਾਨੂੰ ਪੰਜਾਬੀ film same to same dubbed ਕਿਸੇ ਹੋਰ ਭਾਸ਼ਾ ਦੇ ਵਿੱਚ ਮਿਲ ਜਾਏ ਤਾਂ ਤੁਹਾਡੇ ਲਈ ਇਸ ਲੋਟਰੀ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ। ਸੋ ਗੱਲ ਕਰ ਲੈਂਦੇ ਹਾਂ Sucha Surma ਫਿਲਮ ਦੀ, ਜਿਹੜੀ ਕਿ Babbu maan ਦੀ ਫਿਲਮ ਹੈ ਔਰ Babbu maan ਦੀ ਫਿਲਮ Sucha Surma O T T ਤੇ ਪਈ ਹੋਈ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਥ੍ਰਿਲਰ ਐਕਸ਼ਨ ਫਿਲਮ ਹੈ, ਕਿਤੇ ਨਾ ਕਿਤੇ ਰੋਮਾਂਸ ਵੀ ਹੋ ਸਕਦਾ, ਤੁਹਾਨੂੰ ਵਿੱਚ ਝਲਕ ਮਾਰੇ ਰੋਮਾਂਸ ਦੀ ਵੀ। ਪਰ ਤੁਹਾਨੂੰ ਦੱਸ ਦਿੰਦੇ ਕਿ Babbu maan ਦੀ ਇਹ ਫਿਲਮ ਜਿਹੜੀ ਆ O T T platform Cable One network ਤੇ ਘੱਟੋ ਘੱਟ ਵੀ ਦਸ ਤੋਂ ਗਿਆਰਾਂ ਲੈਂਗੁਏਜਸ ਦੇ ਵਿੱਚ ਪਈ ਹੈ। ਸੋ ਅਗਰ ਤੁਸੀਂ ਇਹ ਫਿਲਮ ਨੂੰ ਇੰਜੋਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਨਹੀਂ ਬਲਕਿ ਦਸ ਦਸ ਭਾਸ਼ਾਵਾਂ ਦੇ ਵਿੱਚ ਇਸ ਫਿਲਮ ਨੂੰ ਇੰਜੋਏ ਕਰ ਸਕਦੇ ਹੋ ਔਰ ਇਹ ਇਸ ਤੋਂ ਵੱਡੀ ਕੋਈ ਚੀਜ਼ ਹੋ ਹੀ ਨਹੀਂ ਸਕਦੀ, ਕਿਉਂਕਿ ਹਮੇਸ਼ਾ ਅਸੀਂ ਦੇਖਦੇ ਹਾਂ ਕੋਈ ਨਾ ਕੋਈ ਵੀ ਫਿਲਮ ਦਾ ਅਗਰ ਅਸੀਂ ਮੈਕਸ ਟੂ ਮੈਕਸ ਵੀ ਦੇਖਦੇ, ਦੋ ਤੋਂ ਤਿੰਨ ਭਾਸ਼ਾਵਾਂ ਦੇ ਵਿੱਚ ਡਬਡ ਫਿਲਮ ਦੇਖਦੇ ਹਾਂ। ਸੋ Sucha Surma ਤੁਹਾਨੂੰ ਦਸ ਭਾਸ਼ਾਵਾਂ ਦੇ ਵਿੱਚ ਮਿਲ ਜਾਂਦੀ ਹੈ ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਕਿ Babbu maan ਦੀ ਕੋਈ ਫਿਲਮ ਹੋਵੇ, ਉਹਨਾਂ ਦੇ ਕੱਟੜ ਫੈਨਸ ਮਿਸ ਕਰ ਹੀ ਨਹੀਂ ਸਕਦੇ, ਫਿਰ ਚਾਹੇ ਉਹ ਕਿਸੇ O T T platform ਤੇ ਆਵੇ ਜਾਂ ਫਿਰ ਥੀਏਟਰਸ ਦੇ ਵਿੱਚ ਆਵੇ। ਸੋ ਅਗਰ ਕਾਸਟ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਸਮੀਖਿਆ, ਗਗਨ ਰੰਧਾਵਾ, ਜਗ ਸਿੰਘ, ਰਵਨੀਤ ਕੌਰ, Babbu maan, ਸਰਬਜੀਤ ਚੀਮਾ, ਅ, ਸਵਿੰਦਰਪਾਲ ਸਿੰਘ ਵਿੱਕੀ, ਮਹਾਵੀਰ ਭੁੱਲਰ, ਇਸ ਤੋਂ ਇਲਾਵਾ ਗੁਰਿੰਦਰ ਮੱਖਣਾ, ਇਹਨਾਂ ਸਾਰਿਆਂ ਨੇ ਫਿਲਮ ਦੇ ਵਿੱਚ ਕੰਮ ਕੀਤਾ ਹੈ ਔਰ ਇਹ ਕਿਰਦਾਰ ਜਿਹੜੇ ਨੇ ਸਾਰੇ ਨਾਮੀ ਚਿਹਰੇ ਨੇ। ਸੋ ਤੁਹਾਨੂੰ ਦੱਸ ਦਿੰਦੇ ਹਾਂ ਕਿ Babbu maan ਦੀਆਂ ਫਿਲਮਾਂ ਜਿਹੜੀਆਂ ਨੇ ਉਹਨਾਂ ਨੂੰ ਹਮੇਸ਼ਾ ਪਿਆਰ ਮਿਲਦਾ ਹੈ। ਮਾਨ ਸਾਹਿਬ ਕਿਤੇ ਵੀ ਪ੍ਰਮੋਸ਼ਨ ਦੇ ਲਈ ਜਾਂਦੇ ਨੇ, ਉਹਨਾਂ ਨੂੰ ਬਹੁਤ ਮੁਹੱਬਤ ਮਿਲਦੀ ਹੈ। ਸੋ ਹਾਲ ਹੀ ਦੇ ਵਿੱਚ ਵੀ ਉਹਨਾਂ ਦੀ ਫਿਲਮ ਜਿਹੜੀ ਰਿਲੀਜ਼ ਹੋਈ ਸੀ, ਉਸ ਨੂੰ ਵੀ ਬਹੁਤ ਪਿਆਰ ਮਿਲਿਆ। ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ Sucha Surma ਫਿਲਮ ਜਿਹੜੀ ਹੈ ਕਿਤੇ ਨਾ ਕਿਤੇ ਤੁਹਾਡੇ ਸਾਰਿਆਂ ਦੇ ਦਿਲਾਂ ਦੇ ਵਿੱਚ ਘਰ ਜ਼ਰੂਰ ਕਰੇਗੀ। ਅਗਰ ਤੁਸੀਂ ਥੀਏਟਰ ਦੇ ਵਿੱਚ ਇਸ ਫਿਲਮ ਨੂੰ ਮਿਸ ਕੀਤਾ ਤਾਂ ਹੁਣ ਤੁਸੀਂ O T T ਤੇ ਬਿਲਕੁਲ ਮਿਸ ਨਾ ਕਰਨਾ, ਕਿਉਂਕਿ ਇੱਕ ਨਹੀਂ, ਦੋ ਨਹੀਂ, ਬਲਕਿ ਦਸ ਦਸ ਭਾਸ਼ਾਵਾਂ ਦੇ ਵਿੱਚ ਤੁਸੀਂ ਇਸ ਫਿਲਮ ਨੂੰ ਇੰਜੋਏ ਕਰ ਸਕਦੇ ਹੋ ਔਰ ਰੇਟਿੰਗ ਵੀ ਦੇ ਸਕਦੇ ਹੋ। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰਾ ਕੰਟੈਂਟ ਹੈ ਜਿਹੜਾ ਕੇਬਲ ਵਨ ਜਾਂ ਫਿਰ ਹੋਰ ਵੀ ਬਹੁਤ ਸਾਰੇ O T T platforms ਤੇ ਪਿਆ ਹੈ। ਉਹਦੇ ਬਾਰੇ ਅਸੀਂ ਤੁਹਾਨੂੰ ਬਾਅਦ ਵਿੱਚ ਡਿਟੇਲ 'ਚ ਹੋਰ ਵੀ ਬਹੁਤ ਸਾਰੀ ਇਨਫੋਰਮੇਸ਼ਨ ਦਿੰਦੇ ਰਵਾਂਗੇ, ਪਰ ਪਹਿਲਾਂ ਤੁਸੀਂ Sucha Surma ਨੂੰ ਜਾ ਕੇ ਜ਼ਰੂਰ ਇੱਕ ਵਾਰ ਦੇਖੋ, ਹਰ ਭਾਸ਼ਾ 'ਚ ਅਵੇਲੇਬਲ ਹੈ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ O T T platform ਦੇ ਬਾਰੇ ਕਿ O T T ਤੇ ਤੁਸੀਂ ਕਿਹੜੀ ਫਿਲਮ ਨੂੰ ਬਹੁਤ ਸਾਰੀਆਂ ਲੈਂਗੁਏਜਸ ਦੇ ਵਿੱਚ ਦੇਖ ਸਕਦੇ ਹੋ, ਕਿਉਂਕਿ ਅ, ਪੰਜਾਬੀ ਫਿਲਮਾਂ ਦਾ ਤਾਂ ਹਰ ਕੋਈ ਮੁਰੀਦ ਹੁੰਦਾ ਹੈ, ਲੇਕਿਨ ਪੰਜਾਬੀ ਫਿਲਮ ਨੂੰ ਅ, ਜਿਸ ਵੀ ਤੁਸੀਂ ਅ, ਸ਼ਹਿਰ 'ਚ ਬੈਠੇ ਹੋ, ਜੋ ਵੀ ਤੁਹਾਡੀ ਲੈਂਗੁਏਜ ਹੈ, ਅਗਰ ਉਸ ਦੇ ਵਿੱਚ ਤੁਹਾਨੂੰ ਪੰਜਾਬੀ film same to same ਡਬਡ ਕਿਸੇ ਹੋਰ ਭਾਸ਼ਾ ਦੇ ਵਿੱਚ ਮਿਲ ਜਾਏ ਤਾਂ ਤੁਹਾਡੇ ਲਈ ਇਸ ਲੋਟਰੀ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ। ਸੋ ਗੱਲ ਕਰ ਲੈਂਦੇ ਹਾਂ Sucha Surma ਫਿਲਮ ਦੀ, ਜਿਹੜੀ ਕਿ Babbu maan ਦੀ ਫਿਲਮ ਹੈ ਔਰ Babbu maan ਦੀ ਫਿਲਮ Sucha Surma O T T ਤੇ ਪਈ ਹੋਈ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਥ੍ਰਿਲਰ ਐਕਸ਼ਨ ਫਿਲਮ ਹੈ, ਕਿਤੇ ਨਾ ਕਿਤੇ ਰੋਮਾਂਸ ਵੀ ਹੋ ਸਕਦਾ, ਤੁਹਾਨੂੰ ਵਿੱਚ ਝਲਕ ਮਾਰੇ ਰੋਮਾਂਸ ਦੀ ਵੀ। ਪਰ ਤੁਹਾਨੂੰ ਦੱਸ ਦਿੰਦੇ ਕਿ Babbu maan ਦੀ ਇਹ ਫਿਲਮ ਜਿਹੜੀ ਆ O T T platform Cable One network ਤੇ ਘੱਟੋ ਘੱਟ ਵੀ ਦਸ ਤੋਂ ਗਿਆਰਾਂ ਲੈਂਗੁਏਜਸ ਦੇ ਵਿੱਚ ਪਈ ਹੈ। ਸੋ ਅਗਰ ਤੁਸੀਂ ਇਹ ਫਿਲਮ ਨੂੰ ਇੰਜੋਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਨਹੀਂ ਬਲਕਿ ਦਸ ਦਸ ਭਾਸ਼ਾਵਾਂ ਦੇ ਵਿੱਚ ਇਸ ਫਿਲਮ ਨੂੰ ਇੰਜੋਏ ਕਰ ਸਕਦੇ ਹੋ ਔਰ ਇਹ ਇਸ ਤੋਂ ਵੱਡੀ ਕੋਈ ਚੀਜ਼ ਹੋ ਹੀ ਨਹੀਂ ਸਕਦੀ, ਕਿਉਂਕਿ ਹਮੇਸ਼ਾ ਅਸੀਂ ਦੇਖਦੇ ਹਾਂ ਕੋਈ ਨਾ ਕੋਈ ਵੀ ਫਿਲਮ ਦਾ ਅਗਰ ਅਸੀਂ ਮੈਕਸ ਟੂ ਮੈਕਸ ਵੀ ਦੇਖਦੇ, ਦੋ ਤੋਂ ਤਿੰਨ ਭਾਸ਼ਾਵਾਂ ਦੇ ਵਿੱਚ ਡਬਡ ਫਿਲਮ ਦੇਖਦੇ ਹਾਂ। ਸੋ Sucha Surma ਤੁਹਾਨੂੰ ਦਸ ਭਾਸ਼ਾਵਾਂ ਦੇ ਵਿੱਚ ਮਿਲ ਜਾਂਦੀ ਹੈ ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਕਿ Babbu maan ਦੀ ਕੋਈ ਫਿਲਮ ਹੋਵੇ, ਉਹਨਾਂ ਦੇ ਕੱਟੜ ਫੈਨਸ ਮਿਸ ਕਰ ਹੀ ਨਹੀਂ ਸਕਦੇ, ਫਿਰ ਚਾਹੇ ਉਹ ਕਿਸੇ O T T platform ਤੇ ਆਵੇ ਜਾਂ ਫਿਰ ਥੀਏਟਰਸ ਦੇ ਵਿੱਚ ਆਵੇ। ਸੋ ਅਗਰ ਕਾਸਟ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਸਮੀਖਿਆ, ਗਗਨ ਰੰਧਾਵਾ, ਜਗ ਸਿੰਘ, ਰਵਨੀਤ ਕੌਰ, Babbu maan, ਸਰਬਜੀਤ ਚੀਮਾ, ਸਵਿੰਦਰਪਾਲ ਸਿੰਘ ਵਿੱਕੀ, ਮਹਾਵੀਰ ਭੁੱਲਰ, ਇਸ ਤੋਂ ਇਲਾਵਾ ਗੁਰਿੰਦਰ ਮੱਖਣਾ, ਇਹਨਾਂ ਸਾਰਿਆਂ ਨੇ ਫਿਲਮ ਦੇ ਵਿੱਚ ਕੰਮ ਕੀਤਾ ਹੈ ਔਰ ਇਹ ਕਿਰਦਾਰ ਜਿਹੜੇ ਨੇ ਸਾਰੇ ਨਾਮੀ ਚਿਹਰੇ ਨੇ। ਸੋ ਤੁਹਾਨੂੰ ਦੱਸ ਦਿੰਦੇ ਹਾਂ ਕਿ Babbu maan ਦੀਆਂ ਫਿਲਮਾਂ ਜਿਹੜੀਆਂ ਨੇ ਉਹਨਾਂ ਨੂੰ ਹਮੇਸ਼ਾ ਪਿਆਰ ਮਿਲਦਾ। ਮਾਨ ਸਾਹਿਬ ਕਿਤੇ ਵੀ ਪ੍ਰਮੋਸ਼ਨ ਦੇ ਲਈ ਜਾਂਦੇ ਨੇ, ਉਹਨਾਂ ਨੂੰ ਬਹੁਤ ਮੁਹੱਬਤ ਮਿਲਦੀ ਹੈ। ਸੋ ਹਾਲ ਹੀ ਦੇ ਵਿੱਚ ਵੀ ਉਹਨਾਂ ਦੀ ਫਿਲਮ ਜਿਹੜੀ ਰਿਲੀਜ਼ ਹੋਈ ਸੀ ਉਸ ਨੂੰ ਵੀ ਬਹੁਤ ਪਿਆਰ ਮਿਲਿਆ। ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ Sucha Surma ਫਿਲਮ ਜਿਹੜੀ ਹੈ ਕਿਤੇ ਨਾ ਕਿਤੇ ਤੁਹਾਡੇ ਸਾਰਿਆਂ ਦੇ ਦਿਲਾਂ ਦੇ ਵਿੱਚ ਘਰ ਜ਼ਰੂਰ ਕਰੇਗੀ। ਅਗਰ ਤੁਸੀਂ ਥੀਏਟਰ ਦੇ ਵਿੱਚ ਇਸ ਫਿਲਮ ਨੂੰ ਮਿਸ ਕੀਤਾ ਤਾਂ ਹੁਣ ਤੁਸੀਂ O T T ਤੇ ਬਿਲਕੁਲ ਮਿਸ ਨਾ ਕਰਨਾ, ਕਿਉਂਕਿ ਇੱਕ ਨਹੀਂ, ਦੋ ਨਹੀਂ ਬਲਕਿ ਦਸ ਦਸ ਭਾਸ਼ਾਵਾਂ ਦੇ ਵਿੱਚ ਤੁਸੀਂ ਇਸ ਫਿਲਮ ਨੂੰ ਇੰਜੋਏ ਕਰ ਸਕਦੇ ਹੋ ਔਰ ਰੇਟਿੰਗ ਵੀ ਦੇ ਸਕਦੇ ਹੋ। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰਾ ਕੰਟੈਂਟ ਹੈ ਜਿਹੜਾ ਕੇਬਲ ਵਨ ਜਾਂ ਫਿਰ ਹੋਰ ਵੀ ਬਹੁਤ ਸਾਰੇ O T T platforms ਤੇ ਪਿਆ ਹੈ। ਉਹਦੇ ਬਾਰੇ ਅਸੀਂ ਤੁਹਾਨੂੰ ਬਾਅਦ ਵਿੱਚ ਡਿਟੇਲ 'ਚ ਹੋਰ ਵੀ ਬਹੁਤ ਸਾਰੀ ਇਨਫੋਰਮੇਸ਼ਨ ਦਿੰਦੇ ਰਵਾਂਗੇ, ਪਰ ਪਹਿਲਾਂ ਤੁਸੀਂ Sucha Surma ਨੂੰ ਜਾ ਕੇ ਜ਼ਰੂਰ ਇੱਕ ਵਾਰ ਦੇਖੋ, ਹਰ ਭਾਸ਼ਾ 'ਚ ਅਵੇਲੇਬਲ ਹੈ।